Nurpur Bedi ਇਲਾਕੇ ਦੇ ਪਿੰਡ Nurpur Khurd ਦੀ ਇੱਕ ਗਲੀ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਨਿਵਾਸੀ ਸਮੇਤ ਪੰਚਾਇਤ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਪਹੁੰਚ ਜਾਂਦੇ ਹੈ ਅਤੇ ਦੱਸਿਆ ਜਾਂਦਾ ਹੈ ਕਿ 100 ਸਾਲ ਪੁਰਾਣੇ ਇੱਕ ਰਸਤੇ ਨੂੰ ਪਿੰਡ ਦੇ ਹੀ ਇੱਕ ਪਰਿਵਾਰ ਦੇ ਵੱਲੋਂ ਬੰਦ ਕਰ ਦਿੱਤਾ ਗਿਆ ਹੈ। ਉਹਨਾਂ ਡੀਸੀ ਸਾਹਿਬ ਨੂੰ ਆਖਿਆ ਹੈ ਕਿ ਪਹਿਲਾਂ ਵੀ ਇਸ ਦੇ ਬਾਬਤ ਅਰਜ਼ੀ ਦੇ ਚੁੱਕੇ ਹਾਂ ਅਤੇ ਅੱਜ ਫੇਰ ਦੁਬਾਰੇ ਰਸਤੇ ਨੂੰ ਖੁਲਵਾਉਣ ਦੇ ਲਈ ਮੰਗ ਕਰਨ ਆਏ ਹਨ। ਇਹ ਹੈ ਡਿਪਟੀ ਕਮਿਸ਼ਨਰ ਨੂੰ ਦਿੱਤੀ ਗਈ ਅਰਜ਼ੀ ਅਤੇ ਅਰਜ਼ੀ ਦੇ ਉੱਪਰ ਸਮੇਤ ਪੰਚਾਇਤ ਪਿੰਡ ਵਾਲਿਆਂ ਦੇ ਦਸਤਖਤ ਅਤੇ ਇਹ ਹੈ ਬੰਦ ਕੀਤਾ ਉਹ ਰਸਤਾ ਜਿਸ ਨੂੰ ਖੁਲਵਾਉਣ ਦੀ ਮੰਗ ਕੀਤੀ ਜਾ ਰਹੀ ਹੈ।
ਸਾਡੇ ਦੇਸ਼ ਦਾ ਜਿਹੜਾ ਚੌਥਾ ਥੰਮ੍ਹ ਹੈ ਮੀਡੀਆ, ਅਗਰ ਉਹ ਨਾ ਹੁੰਦਾ ਤਾਂ ਮੈਂ ਸਮਝਦਾ ਵੱਡੇ ਪੂੰਜੀਪਤੀ ਲੋਕ ਤਾਂ ਗਰੀਬ ਲੋਕਾਂ ਨੂੰ, ਦਲਿਤਾਂ ਨੂੰ, ਪਿਛੜੇ ਵਰਗ ਨੂੰ ਪਛਾੜ ਹੀ ਦਿੰਦੇ। ਉਸੇ ਕੜੀ ਤਹਿਤ ਮੇਰਾ ਵੀ ਪਿੰਡ ਜਿਹੜਾ ਉਹ Nurpur Khurd ਹੈ। ਸਾਡੀਆਂ ਦੋ ਪੰਚਾਇਤਾਂ ਸੀ, ਹੇਠਲੀ ਇੱਕ ਉੱਪਰਲੀ। ਇਹ 1993 ਦੇ ਵਿੱਚ ਪਹਿਲੀ ਵਾਰ ਪੰਚਾਇਤ ਹੋਂਦ 'ਚ ਆਈ। ਉਸ ਤੋਂ ਪਹਿਲਾਂ Nurpur Khurd ਜਿਹੜਾ ਹੱਦ ਬਸਤ ਨੰਬਰ 503 ਦੇ ਵਿੱਚ ਇਹ ਜਿਹੜਾ ਹਰੀਜਨ ਬਸਤੀ ਦਾ ਰਸਤਾ ਹੈ, ਇਹ ਅੱਜ ਤੋਂ ਨਹੀਂ, ਪੁਰਖਿਆਂ ਦੇ ਟਾਈਮ ਤੋਂ ਬਣਿਆ ਆਇਆ। ਸਾਡੀ ਪੰਚਾਇਤ ਨੇ ਵੀ ਬਣਾਇਆ। ਮੈਂ ਵੀ 10 ਸਾਲ ਪੰਚਾਇਤ ਮੈਂਬਰ ਰਿਹਾ, ਬਲਾਕ ਸੰਮਤੀ ਦਾ ਮੈਂਬਰ ਵੀ ਰਿਹਾ। ਹੁਣ ਮੇਰੇ ਵਾਈਫ ਜਿਹੜੇ ਉਹ ਲੈਂਡ ਮਾਰਗੇਜ ਬੈਂਕ ਦੇ ਚੇਅਰਮੈਨ ਹੈ, ਵਾਈਸ ਚੇਅਰਮੈਨ ਹੈ। ਇਸ ਕਰਕੇ ਇਹ ਜਿਹੜਾ ਐਸਸੀ ਬਸਤੀ ਦਾ ਰਸਤਾ ਹੈ, ਇਹ ਮੌਜੂਦਾ ਪੰਚਾਇਤ ਸਾਰੀ, ਸਰਪੰਚ ਸਾਹਿਬ ਔਰ ਜਿਨ੍ਹਾਂ ਬੰਦਿਆਂ ਨੇ ਰੋਕਿਆ, ਇਹਨਾਂ ਦੇ ਘਰ ਵੀ ਉਸੇ ਰਸਤੇ ਦੇ ਵਿੱਚ ਸੀ। ਉੱਥੇ ਦਾ ਇਹਨਾਂ ਦਾ ਪੀਣ ਵਾਲਾ ਜਿਹੜਾ ਪਾਣੀ ਦਾ ਸਾਧਨ ਹੈ, ਖੂਹ ਹੈ, ਉਹ ਵੀ ਪੱਕਾ ਜਿਹੜਾ ਉਹ ਪੰਚਾਇਤ ਨੇ ਕਰਵਾਇਆ। ਉਹ ਰਸਤਾ ਤਿੰਨ ਵਾਰੀ ਪੰਚਾਇਤ ਨੇ ਪੱਕਾ ਕਰਾਇਆ। ਜਿਨ੍ਹਾਂ ਨੇ ਰੋਕਿਆ ਉਹ ਕੁੜੀ ਸਰਪੰਚ ਰਹੀ ਪਹਿਲਾਂ, ਉਹਨਾਂ ਦੇ ਟਾਈਮ ਵੀ ਉਹ ਜਿਹੜਾ ਰਸਤਾ ਉਹ ਪੱਕਾ ਹੋਇਆ। ਅਸੀਂ ਪਹਿਲਾਂ ਵੀ ਡੀਸੀ ਸਾਹਿਬ ਨੂੰ ਸਾਰਾ ਜਿਹੜਾ ਪਿੰਡ ਹੈ ਇਹ ਬੇਨਤੀ ਲੈ ਕੇ ਆਇਆ ਤਾਂ ਕਿ ਡੀਸੀ ਸਾਹਿਬ, ਜੇ ਇਸ ਲੋਕਤੰਤਰ ਦੇ ਵਿੱਚ ਲੋਕਤੰਤਰ ਦੀ ਹੱਤਿਆ ਹੀ ਹੋਣੀ ਹੈ। ਡੀਸੀ ਸਾਹਿਬ ਨੇ ਚਿੱਠੀ ਮਾਰਕ ਕੀਤੀ ਐਸਡੀਐਮ ਅਨੰਦਪੁਰ ਸਾਹਿਬ ਨੂੰ, ਐਸਡੀਐਮ ਅਨੰਦਪੁਰ ਸਾਹਿਬ ਨੇ ਚਿੱਠੀ ਮਾਰਕ ਕੀਤੀ ਪੰਚਾਇਤ ਸਮਿਤੀ Nurpur Bedi ਨੂੰ, ਪੰਚਾਇਤ ਸਮਿਤੀ ਨੇ ਚਿੱਠੀ ਮਾਰਕ ਕਰਤੀ ਪੁਲਿਸ ਸਟੇਸ਼ਨ Nurpur Bedi ਨੂੰ। ਲੇਕਿਨ ਪੰਚਾਂ ਦਾ ਕਿਹਾ ਸਿਰ ਮੱਥੇ, ਪਤਨਾਲਾ ਉੱਥੇ ਦਾ ਉੱਥੇ, ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ। ਸਾਰਾ ਪਿੰਡ ਖੱਜਲ ਹੋ ਰਿਹਾ, ਬੱਚੇ ਸਕੂਲ ਨਹੀਂ ਜਾ ਪਾ ਰਹੇ। ਜਿਹੜੇ ਬੱਚੇ ਕੋਈ ਉੱਥੇ ਸਕੂਲ ਨੂੰ ਜਾਂਦੇ, ਉਹ ਤਿਲਕ ਤਿਲਕ ਕੇ ਗੋਹੇ ਦੇ ਵਿੱਚ ਲਿਬੜ ਜਾਂਦੇ ਆ। ਉਹ ਕਿਹਨਾਂ ਹਾਲਾਤ ਕਿਸੇ ਦੇ ਅਗਰ ਅੱਜ ਦੀ ਡੇਟ 'ਚ ਇਹਨਾਂ ਪਰਿਵਾਰਾਂ ਦੇ ਵਿੱਚ ਕਿਸੇ ਦਾ ਕੋਈ ਲੇਡੀ ਦਾ ਬੱਚਾ ਹੋਣਾ ਹੈ ਤਾਂ ਮੈਂ ਸਮਝਦਾ ਅਗਰ ਕੋਈ ਉਸ ਬੱਚੇ ਦਾ ਐਦਾਂ ਦੀ ਅਣਹੋਣੀ ਘਟਨਾ ਵਾਪਰ ਜਾਂਦੀ ਹੈ ਤਾਂ ਸਿਰਫ ਉਹ ਰਾਸਤੇ ਕਰਕੇ ਵਾਪਰਨੀ ਹੈ। ਨਾ ਉੱਥੇ ਗੱਡੀ ਜਾ ਸਕਦੀ, ਨਾ ਭੇਡੀ ਜਾ ਸਕਦੀ। ਲੋਕ ਹੈਰਾਨ ਹੈ। ਡੀਸੀ ਸਾਹਿਬ ਦੇ 22 ਤਰੀਕ ਤੋਂ ਗੇੜੇ ਲਾਉਂਦਿਆਂ ਲਾਉਂਦਿਆਂ ਅੱਜ 12 ਤਰੀਕ ਹੋ ਗਈ, 20 ਦਿਨ ਹੋ ਗਏ ਖੱਜਲ ਖੁਆਰ ਰਸਤੇ 'ਚ ਹੁੰਦਿਆਂ ਹੋਇਆਂ। ਥਾਣੇ ਦੇ ਗੇੜੇ ਲਾ ਲਾ ਥੱਕ ਗਏ, ਵੀਡੀਓ ਦਫ਼ਤਰ ਦੇ ਗੇੜੇ ਲਾ ਲਾ ਥੱਕ ਗਏ, ਪਰ ਲੇਕਿਨ ਇਸ ਕੁਛ ਕੋਈ ਹੱਲ ਨਹੀਂ ਹੈ। ਅੱਜ ਲਾਸਟ 'ਚ ਡੀਸੀ ਸਾਹਿਬ ਨੂੰ ਦੁਬਾਰਾ ਜਿਹੜਾ ਉਹ ਮੰਗ ਪੱਤਰ ਦੇਣ ਆਏ ਸਾਰੇ ਜਣੇ। ਜੇ ਹੁਣ ਵੀ ਕੁਛ ਨਾ ਹੋਇਆ ਤਾਂ ਸਾਰਾ ਹੀ ਪਿੰਡ ਇਕੱਠੇ ਹੋ ਗਏ, ਬੱਚੇ ਇਕੱਠੇ ਹੋ ਗਏ, ਰੋਡ ਜਾਮ ਕਰਨਗੇ, ਬੈਠਣਗੇ। ਆਖਿਰ ਕਿਤੇ ਨਾ ਕਿਤੇ ਤਾਂ ਕੋਈ ਸੁਣਾਈ ਹੋਊਗੀ। ਸੀਐਮ ਸਾਹਿਬ ਕੋਲ ਜਾਈਏ, ਕੁਛ ਵੀ ਕਰੀਏ, ਲੜੀਏ ਮਰੀਏ, ਆਪਣੀ ਹੋਂਦ ਬਚਾਉਣ ਲਈ ਕੁਛ ਤਾਂ ਕੁਛ ਨਾ ਕਰਨਾ ਪਊਗਾ। ਸੋ ਇਸ ਕਰਕੇ ਇਹ ਮੀਡੀਆ ਦਾ ਜਿਹੜਾ ਚੌਥਾ ਥੰਮ੍ਹ ਹੈ, ਉਹਦਾ ਸਹਾਰਾ ਸਾਰੇ ਪਿੰਡ ਨੇ ਲਿਆ ਔਰ ਆਸ ਉਮੀਦ ਹੈ ਕਿ ਸ਼ਾਇਦ ਸਾਡੀ ਕਿਤੇ ਨਾ ਕਿਤੇ ਜ਼ਰੂਰ ਸੁਣੀ ਜਾਊਗੀ। ਧੰਨਵਾਦ ਜੀ।
ਮੈਂ ਜਸਵਿੰਦਰ ਕੌਰ, ਸਰਪੰਚ ਉੱਪਰਲੇ Nurpur Khurd ਦੀ। ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਹਾਂ। ਅਸੀਂ ਪਹਿਲਾਂ ਵੀ ਆਏ ਹਾਂ, ਸਾਡੀ ਸੁਣਾਈ ਨਹੀਂ ਕੀਤੀ ਕੋਈ ਵੀ। ਹੁਣ ਅਸੀਂ ਦੂਸਰੀ ਵਾਰ ਆਏ ਹਾਂ। ਮਸਲਾ ਸਾਡਾ ਇਹੀ ਹੈ, ਸਾਡੀ ਗਲੀ ਰੋਕੀ ਵੀ ਹੈ, 100 ਸਾਲ ਪੁਰਾਣੀ ਗਲੀ ਹੈ।
ਮੇਰਾ ਨਾਮ ਰਾਮ ਪ੍ਰਤਾਪ, ਬਾਪ ਦਾ ਨਾਮ ਸੰਤ ਰਾਮ। ਸਾਡੇ ਜਿਹੜੇ ਬਜ਼ੁਰਗ ਤੇ, ਉਹਨਾਂ ਦੇ ਵੀ ਜਿਹੜੇ ਬਜ਼ੁਰਗ ਤੇ, ਉਹ ਵੀ ਉਸੇ ਗਲੀ ਦੇ ਵਿੱਚੋਂ ਲੰਘ ਕੇ ਆ ਗਏ।
ਸਾਡੀ ਵੀ ਜ਼ਿੰਦਗੀ ਬਰਬਾਦ ਹੋ ਗਈ। ਉਸੇ ਰਸਤੇ ਵਿੱਚੋਂ ਲੰਘਦੇ ਤੇ ਅੱਜ ਮੱਲੋ ਮੱਲੀ ਪੰਗਾ ਲੈਣ ਦੀ ਖਾਤਰ ਉਸ ਗਲੀ ਦੇ ਵਿੱਚ ਗੋਹਾ ਵੀ ਸਿੱਟਿਆ, ਮਿੱਟੀ ਵੀ ਸਿੱਟੀ, ਸਟੇ ਵੀ ਉਹਨੀ ਲਵਾਤੇ। ਸਾਡੀ ਜਿਹੜੀ ਰਿਸ਼ਤੇਦਾਰੀ ਹੈ, ਉਹ ਵੀ ਤੰਗ ਹੋ ਗਈ। ਛੋਟੇ ਛੋਟੇ ਬੱਚੇ ਲੰਘਦੇ, ਉਹਨੇ ਗੋਹਾ ਵਿੱਚ ਸੁੱਟ ਦਿੱਤਾ, ਉਹ ਵੀ ਤੰਗ ਹੋ ਗਏ। ਸਕੂਲਾਂ ਨੂੰ ਬੱਚੇ ਜਾਣ ਤੇ ਤੰਗ ਹੋ ਗਏ। ਜਾਂ ਤਾਂ ਸਾਡਾ ਯਾਰ ਗਲੀ ਖੁੱਲ੍ਹੀ ਜਾਵੇ, ਨਹੀਂ ਮੈਨੂੰ ਗਲ ਰੱਸਾ ਪਾਣੀ ਦੇ ਦੇਣ, ਮੈਂ ਬੂਟੇ ਨਾਲ ਇੱਥੇ ਤੰਗ ਹੋ ਜਾਣਾ। ਸਾਨੂੰ ਕੋਈ ਰਸਤਾ ਹੋਰ ਹੈ ਨਹੀਂ। ਸਾਡੀਆਂ ਆਬਾਦੀਆਂ ਉਹੀ ਹੈ, ਉੱਥੇ ਹੀ ਸਾਡੀਆਂ ਆਬਾਦੀਆਂ, ਖੂਹ ਵੀ ਉੱਥੇ ਹੀ ਹੈ, ਸਭ ਕੁਛ ਉੱਥੇ ਹੀ ਹੈ। ਕੱਚੀਆਂ ਖੂਹਾਂ ਤੇ ਪੱਕੇ ਖੂਹ ਬਣ ਗਏ। ਸਾਡੀ ਜਿਹੜੀ ਉਮਰ ਹੈ, ਮੇਰੀ ਉਮਰ ਮੇਰਾ ਖਿਆਲ ਹੈ ਬਈ 80 ਸਾਲ ਤੇ ਉੱਪਰ ਨੂੰ ਟੱਪਦੀ ਜਾਂਦੀ ਹੈ। ਮੈਂ ਉਸੇ ਹੀ ਰਸਤੇ ਦੇ ਵਿੱਚੋਂ ਲੰਘਦਾ। ਸਾਡੇ ਬੱਚੇ ਅੱਜ ਬਰਬਾਦ ਹੋ ਗਏ।
ਜੀ, ਮੇਰਾ ਨਾਮ ਅਰਜਨ ਸਿੰਘ ਹੈ, ਮੈਂ ਮੌਜੂਦਾ ਪੈਂਚ ਹੈ ਜੀ। ਸਾਡਾ ਪਿੰਡ Nurpur Khurd ਉੱਪਰਲਾ ਹੈ। ਸਾਡੇ ਪਿੰਡ ਵਿੱਚ ਇੱਕ 100 ਸਾਲ ਪੁਰਾਣੀ ਗਲੀ ਹੈ ਜੋ ਕਿ ਹਰੀਜਨ ਬਸਤੀ ਲੱਗੀ ਹੈ ਜੀ। 20 25 25 30 ਘਰ ਉਹਨਾਂ ਨਾਲ ਜੁੜੇ ਹੋਏ ਨੇ ਗਲੀ ਦੇ ਨਾਲ, ਅਤੇ ਬੱਚੇ ਸਕੂਲ ਨੂੰ ਜਾਣ ਤੋਂ ਬਹੁਤ ਤੰਗ ਨੇ ਅਤੇ ਸਿਆਣੇ ਬਜ਼ੁਰਗ ਵੀ ਲੰਘਣ ਤੋਂ ਬਹੁਤ ਤੰਗ ਨੇ। ਗਲੀ 'ਚ ਬਹੁਤ ਪਾਣੀ ਖੜ੍ਹਾ ਹੈ, ਬਿਮਾਰੀਆਂ ਲੱਗਣ ਦਾ ਖਤਰਾ ਹੈ। IT ਸਾਹਿਬ ਕੋਲ ਪਹਿਲਾਂ ਵੀ ਆਏ ਸੀ ਕਿ ਸਾਡੀ ਇਹ ਗਲੀ ਖੁਲਵਾਈ ਜਾਵੇ ਅਤੇ ਸਾਡੀ ਕੋਈ ਸੁਣਾਈ ਨਹੀਂ ਹੋਈ, ਅਤੇ ਹੁਣ ਅਸੀਂ ਦੂਜੀ ਵਾਰ ਡੀ ਸਾਹਿਬ ਨੂੰ ਮਿਲਣ ਆਏ ਹਾਂ।
ਜੀ, ਮੇਰਾ ਨਾਮ ਸ਼ਿਵ ਕੁਮਾਰ ਹੈ, ਮੈਂ ਮੌਜੂਦਾ ਪੰਚ ਹਾਂ ਅਤੇ ਜਿਹੜੇ ਆ ਅਸੀਂ ਡੀਸੀ ਦਫ਼ਤਰ ਆਏ ਹਾਂ ਅਤੇ ਸਾਡਾ ਰਸਤਾ ਜੋ ਮੌਜੂਦਾ ਰਸਤਾ ਹੈ ਪਿੰਡ ਦਾ, ਉਹ ਬੰਦ ਹੋ ਗਿਆ ਅਤੇ ਦੂਜੀ ਵਾਰ ਡੀਸੀ ਦਫ਼ਤਰ ਆ ਗਏ। ਜੇਕਰ ਰਸਤਾ ਸਾਡਾ ਇਹ ਨਾ ਕੋਈ ਹੱਲ ਹੋਇਆ ਤਾਂ ਅਸੀਂ ਡੀਸੀ ਦਫ਼ਤਰ ਦੇ ਅੱਗੇ ਧਰਨਾ ਲਾ ਕੇ ਬੈਠਾਂਗੇ।
ਮੇਰਾ ਨਾਮ ਮਨੋਹਰ ਲਾਲ ਹੈ ਜੀ। ਮੈਂ ਪਿੰਡ Nurpur Khurd ਤੋਂ ਹਾਂ, ਹੇਠਲੇ ਤੋਂ। ਇਹ ਜੋ ਰਸਤੇ ਦੇ ਪ੍ਰਤੀ ਅਸੀਂ ਅੱਜ ਡੀਸੀ ਸਾਹਿਬ ਦਫ਼ਤਰ ਅੱਜ ਪੁੱਜੇ ਹਾਂ। ਅਸੀਂ ਪਹਿਲਾਂ ਵੀ ਆਏ ਸੀ ਤੇ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ। ਇਹ ਰਸਤਾ 100 ਸਾਲ ਤੋਂ ਕਰੀਬਨ ਉੱਪਰ ਉੱਤੇ ਹੋ ਗਿਆ ਇਸ ਰਸਤੇ ਨੂੰ ਬਣਦੇ ਨੂੰ, ਲੰਘਦੇ ਨੂੰ, ਤੇ ਤਿੰਨ ਪੰਚਾਇਤਾਂ ਨੇ ਇਹ ਰਸਤਾ ਬਣਾ ਚੁੱਕੀਆਂ ਹੈ ਪੰਚਾਇਤ ਦਾ ਮਤਾ ਪਾ ਕੇ। ਤੇ ਇਹ ਹੁਣ ਜੋ ਦੂਸਰੀ ਧਿਰ ਹੈ, ਉਹ ਇਹਨਾਂ ਗਰੀਬਾਂ ਦੇ ਨਾਲ ਧੱਕਾ ਕਰ ਰਹੀ ਹੈ ਜੀ। ਸਾਡੀ ਸਰਕਾਰ ਨੂੰ ਇਹੀ ਅਪੀਲ ਹੈ ਕਿ ਜਿੰਨਾ ਵੀ ਛੇਤੀ ਹੋ ਸਕੇ ਇਹ ਰਸਤਾ ਸਾਡਾ ਖੁਲਵਾਇਆ ਜਾਵੇ ਤੇ ਆਮ ਲੋਕਾਂ ਨੂੰ ਰਾਹਤ ਦੀ ਸਾਹ ਮਿਲੇ।